ਪ੍ਰਸ਼ਾਸਨ ਵੱਲੋਂ ਬਾਰ-ਬਾਰ ਲੋਕਾਂ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਤਰ੍ਹਾਂ ਦੀ ਕੋਈ ਵੀ ਵੀਡੀਓ ਅਪਲੋਡ ਨਾ ਕੀਤੀ ਜਾਵੇ ਜੋ ਮਾਹੌਲ ਲੋਕਾਂ ਦਾ ਖਰਾਬ ਕਰ ਦੇਵੇ। ਬਠਿੰਡੇ ਦੇ ਵਿੱਚ ਰਾਤ ਧਮਾਕਿਆਂ ਦੀ ਆਵਾਜ਼ ਆਉਂਦੀ ਹੈ, ਉਸ ਧਮਾਕਿਆਂ ਦੀ ਆਵਾਜ਼ ਦਾ ਅਸਲ ਸੱਚ ਕੀ ਹੈ? ਤਸਵੀਰਾਂ 'ਚ ਦੇਖ ਸਕਦੇ ਹੋ, ਸ਼ਟਰ ਟੁੱਟੇ ਹੋਏ ਨਜ਼ਰ ਆ ਰਹੇ ਨੇ। ਇਹ ਸ਼ਟਰ ਕਿਸ ਚੀਜ਼ ਦੇ ਨਾਲ ਟੁੱਟੇ ਨੇ? ਇੱਥੇ ਰੌਕਟ ਡਿੱਗਿਆ ਤੇ ਜਾਂ ਫਿਰ ਇਸ ਦੀ ਪਹਿਚਾਣ ਹੈ ਜਿਹੜੀ ਉਹ ਮਿਲਟਰੀ ਕਰੂਗੀ, ਜੋ ਚੀਜ਼ ਡਿੱਗੀ ਹੈ ਉਹ ਹੈ ਕੀ ਹੈ। ਟੁਕੜਿਆਂ ਦੇ ਵਿੱਚ ਪਈ ਹੋਈ ਨਜ਼ਰ ਆ ਰਹੀ ਹੈ। ਕਿਵੇਂ ਧਰਤੀ ਦੇ ਵਿੱਚ ਟੋਏ ਪੱਟ ਦਿੱਤੇ ਨੇ, ਕਿੰਨਾ ਕੁ ਨੁਕਸਾਨ ਘਰ ਦਾ ਉਸਨੇ ਕੀਤਾ, ਭਾਵੇਂ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਆਓ ਦਿਖਾਉਣੇ ਅੱਜ ਦੀ ਰਿਪੋਰਟ, ਪਿੰਡ ਤੁੰਗਵਾਲੀ ਦੇ ਲੋਕਾਂ ਦੇ ਨਾਲ ਕਰਦੇ ਹਾਂ ਗੱਲਬਾਤ।
ਮੈਂ ਦੱਸਣਾ ਚਾਹੁੰਦਾ ਕਿ ਰਾਤ ਦੇ 10:30 ਵਜੇ ਅਸੀਂ ਸਾਰੇ ਹੀ ਇਸ ਪਿੰਡ ਤੋਂ, ਜਿਹੜਾ ਇਹ ਹੈਗੀ ਆ ਮਕਾਨ ਹੈ, ਇਹ ਲਗਭਗ ਕਿਲੋਮੀਟਰ ਦੀ ਦੂਰੀ ਤੇ ਹੀ ਹੈ, ਪਿੰਡ ਚੋਂ ਆ ਕੇ ਵਸਿਆ ਹੋਇਆ ਹੈ। ਤੇ ਮੈਂ ਪ੍ਰਮਾਤਮਾ ਦਾ ਪਹਿਲਾਂ ਸ਼ੁਕਰਾਨਾ ਕਰਦਾ ਕਿ ਜਿਸ ਤਰ੍ਹਾਂ ਦਾ ਇਹ ਇੱਕ ਤਰ੍ਹਾਂ ਦਾ ਐਡਾ ਵੱਡਾ ਇੰਸਟਰੂਮੈਂਟ ਕੋਈ ਡਿੱਗਿਆ, ਚਾਹੇ ਕੋਈ ਰਾਕਟ ਹੈ, ਚਾਹੇ ਲਾਂਚਰ ਹੈ, ਤਾਂ ਮਿਲਟਰੀ ਨੇ ਹੀ ਉਹਦੀ ਪਹਿਚਾਣ ਕਰਨੀ ਹੈ। ਲੇਕਿਨ ਇਹਦੇ ਜਿਹੜੇ ਟੁਕੜੇ ਆ, ਤੁਸੀਂ ਵੀ ਦੇਖ ਰਹੇ ਹੋ ਆਸੇ-ਪਾਸੇ ਕਿਵੇਂ ਥੱਲੇ ਖਿੰਡੇ ਹੋਏ ਆ ਤੇ ਧਰਤੀ ਦਾ ਲਗਭਗ 3 ਫੁੱਟ ਟੋਆ ਕੀਤਾ ਹੋਇਆ ਹੈ। ਇਹ ਜਿਹੜਾ ਮਕਾਨ ਹੈ ਨਾਲ ਹੀ ਲੱਗਦਾ, ਉਹਦੇ ਜਿੰਨੇ ਸ਼ੈੱਡ ਸੀ ਪਸ਼ੂਆਂ ਵਾਲੇ, ਉਹ ਟੁੱਟ ਗਏ ਔਰ ਈਵਨ ਕਿ ਜਿਹੜੇ ਇਹਨਾਂ ਦੇ ਘਰ ਦੇ ਲੌਕ ਲੱਗੇ ਹੋਏ ਸੀ, ਉਹ ਵੀ ਲੌਕ ਸਾਰੇ ਤੁਸੀਂ ਦੇਖੇ ਆ ਕਿ ਉਹ ਟੁੱਟ ਕੇ ਥੱਲੇ ਡਿੱਗ ਪਏ। ਜਿਹੜਾ ਵਿੰਡੋ ਏਸੀ ਸੀ, ਵਿੰਡੋ ਏਸੀ ਵੀ ਥੱਲੇ ਡਿੱਗ ਪਿਆ ਔਰ ਬਾਅਦ ਦੇ ਵਿੱਚ ਇਹਨਾਂ ਨੇ ਚੱਕਿਆ ਤੇ ਉਹ ਸਾਰਾ ਟੁੱਟ ਗਿਆ। ਔਰ ਜਿਹੜੀ ਇਹ ਟਰਾਲੀ ਖੜੀ ਹੈ, ਟਰਾਲੀ ਦੇ ਵਿੱਚ ਦੀ ਜਿਸ ਤਰ੍ਹਾਂ ਦਾ ਆਰ ਪਾਰ ਜਿਹੜਾ ਹੈਗਾ, ਮਤਲਬ ਉਹ ਇੱਕ ਤਰ੍ਹਾਂ ਦਾ ਕੋਈ ਜਿਵੇਂ ਸ਼ਰਲਾ ਕਹਿ ਸਕਦੇ ਆ, ਸ਼ੈੱਲ ਕਹਿ ਸਕਦੇ ਆ, ਨਿਕਲਿਆ। ਤਾਂ ਮੈਂ ਸਮਝਦਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਜਿਹੜਾ ਇਹ ਇੱਕ ਖੁੱਲੇ ਇਲਾਕੇ 'ਚ ਡਿੱਗਿਆ ਤੇ ਜੇਕਰ ਇਹ ਘਰ ਦੇ ਜਮਾਂ ਬਿਲਕੁਲ ਨਜ਼ਦੀਕ ਡਿੱਗਦਾ ਤੇ ਉਮੀਦ, ਮਤਲਬ ਕੋਈ ਉਮੀਦ ਨਹੀਂ ਸੀ ਕਿ ਜਿਸ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਜਾਨੀ ਮਾਲੀ ਨੁਕਸਾਨ ਹੋਣਾ ਸੀਗਾ। ਸੋ ਇਸ ਕਰਕੇ ਹੁਣ ਤਾਂ ਇਹ ਮਿਲਟਰੀ ਦੇ ਅਫਸਰਾਂ ਨੇ ਆ ਕੇ ਦੱਸਣਾ ਵੀ ਇਹ ਕੀ ਚੀਜ਼ ਹੈ, ਪਰ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਇਲਾਕੇ 'ਚ ਵੀ ਔਰ ਜਿਹੜੀ ਹੈਗੀ ਹੈ ਦਹਿਸ਼ਤ ਫੈਲੀ ਹੋਈ ਹੈ ਕਿ ਇਸ ਤਰ੍ਹਾਂ ਦਾ ਇੱਕ ਘਟਨਾ ਹੋਣੀ, ਤੇ ਮੈਂ ਇਸ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਹੈ।
ਇੰਡੀਆ ਵੱਲੋਂ, ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ, ਪਰ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ, ਬੜਾ ਬਚਾਅ ਹੋ ਰਿਹਾ ਹੈਗਾ। ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਦੇਖੋ, ਸਾਨੂੰ ਸਾਡੇ ਜਿਹੜੀ ਦੇਸ਼ ਦੀ ਫੌਜ ਹੈ, ਮਿਲਟਰੀ ਹੈ, ਉਹ ਤੇ ਪੂਰਾ ਮਾਣ ਹੈ। ਉਹ ਇਸ ਕਰਕੇ ਮਾਣ ਹੈ ਕਿ ਉਹਨਾਂ ਨੇ ਜਿੰਨੇ ਵੀ ਪਾਕਿਸਤਾਨ ਜਿਹੜਾ ਸਾਡਾ ਦੁਸ਼ਮਣ ਗੁਆਂਢੀ ਜਿਹੜਾ ਦੇਸ਼ ਹੈ, ਉਹਨੇ ਜਿੰਨੇ ਵੀ ਮਿਜ਼ਾਈਲਾਂ ਨਾਲ ਜਾਂ ਰਾਕਟਾਂ ਨਾਲ ਹਮਲੇ ਕੀਤੇ ਹੈ, ਜੇ ਸਾਡੀ ਮਿਲਟਰੀ ਡਿਫੈਂਸ, ਸਾਡਾ ਏਅਰ ਜਿਹੜਾ ਸਾਡਾ ਡਿਪਾਰਟਮੈਂਟ ਹੈ, ਉਹ ਐਕਟਿਵ ਨਾ ਹੁੰਦਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਤੇ ਅੱਜ ਉਹਦੀ ਇੱਕ ਬਦੌਲਤ ਜਿਹੜਾ ਉਹਨਾਂ ਨੇ ਅਸਮਾਨ ਦੇ ਵਿੱਚ ਹੀ ਉਹਨੂੰ ਨਕਾਰਾ ਕੀਤਾ, ਨਕਾਰਾ ਕਰਕੇ ਮੈਂ ਸਮਝਦਾ ਕਿ ਇੱਕ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਉਹਦਾ ਜਿਹੜਾ ਏਅਰ ਡਿਫੈਂਸ ਹੈ ਉਹਨੂੰ ਤੋੜਿਆ ਹੈ। ਤੇ ਇਸ ਕਰਕੇ ਜਿਹੜੀ ਸਾਡੀ ਭਾਰਤੀ ਫੌਜ ਹੈ, ਸਾਨੂੰ ਉਹ ਤੇ ਮਾਣ ਹੈ। ਲੇਕਿਨ ਅਸੀਂ ਭਾਰਤ ਜਿਹੜਾ ਭਾਰਤ ਹੈ, ਉਹਦੇ ਕੋਲੇ ਇੰਨੀ ਟੈਕਨਾਲੋਜੀ ਹੈ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਉਹ ਪਾਕਿਸਤਾਨ ਦਾ ਮੂੰਹ ਤੋੜਵਾਂ ਜਵਾਬ ਦੇਣ ਨੂੰ ਤਿਆਰ ਹੈ।
ਜਿਹੜਾ ਇੱਕ ਮਕਾਨ ਦੇ ਸ਼ੀਸ਼ੇ ਟੁੱਟੇ ਜਾਂ ਵਿੰਡੋ ਦੇ ਦਰਵਾਜ਼ੇ ਟੁੱਟੇ, ਉਹ ਧਮਕ ਨਾਲ ਟੁੱਟ ਗਏ ਜਾਂ ਕੁਛ ਬੱਚਿਆਂ ਨਾਲ ਟੁੱਟ ਗਏ?
ਦੇਖੋ, ਉਹਦੇ ਵਿੱਚ ਕੀ ਹੈ ਕਿ ਜ਼ਿਆਦਾ ਤਾਂ ਉਹ ਧਮਕ ਦੇ ਨਾਲ ਟੁੱਟੇ ਨੇ, ਲੇਕਿਨ ਜਿੱਥੇ ਜਾ ਕੇ ਸ਼ੀਸ਼ੇ ਸੀਗੇ, ਸ਼ੀਸ਼ੇ ਵੀ ਧਮਕ ਨਾਲ ਟੁੱਟੇ ਆ। ਤੇ ਜਿਹੜਾ ਇਹ ਆਪਣਾ ਵਿੱਚ ਦੇ ਇਹਦੇ ਸ਼ਰਲੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਉਹ ਵਿੱਚੋਂ ਨਿਕਲ ਕੇ ਗਏ ਨੇ, ਉਹ ਟਰਾਲੀ ਦੇ ਵਿੱਚ ਵੱਡੀਆਂ ਮੋਰੀਆਂ ਕੀਤੀਆਂ। ਤੇ ਇਹ ਹੋ ਸਕਦਾ ਵੀ ਕਿੱਡੀ ਕੁ ਜ਼ਬਰਦਸਤ ਚੀਜ਼ ਸੀ ਜਿਹਨੇ ਐਡਾ ਵੱਡਾ ਨੁਕਸਾਨ ਕਰਨਾ ਸੀ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਜੇ ਕਿਤੇ ਘਰ ਦੇ ਨਾਲ ਡਿੱਗ ਜਾਂਦਾ ਤੇ ਬਹੁਤ ਜਾਨੀ ਮਾਲੀ ਨੁਕਸਾਨ ਹੋਣਾ ਸੀ। ਔਰ ਪਿੰਡ ਵੀ ਤੁਸੀਂ ਦੇਖੋ ਇੱਥੋਂ ਨਾਲ ਹੀ ਹੈ ਕਿਲੋਮੀਟਰ, ਕੋਈ ਬੜਾ ਦੂਰ ਨਹੀਂ ਹੈਗਾ।
ਤੇ ਆਮ ਲੋਕਾਂ ਵਾਸਤੇ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਸੀਂ ਆਮ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਜਿਹੜਾ ਸਾਡੀ ਫੌਜ ਦੇ ਅਧਿਕਾਰੀ ਨੇ, ਪੁਲਿਸ ਪ੍ਰਸ਼ਾਸਨ ਹੈ ਜਾਂ ਸਾਡਾ ਸਿਵਲ ਪ੍ਰਸ਼ਾਸਨ ਹੈ, ਉਹ ਸਾਰਾ ਲੱਗਿਆ ਹੋਇਆ ਔਰ ਅਸੀਂ ਸਾਰੇ ਹੀ ਜਿਹੜਾ ਹੈਗਾ ਇਹਦਾ ਦੇਸ਼ ਵਾਸੀ ਡਟ ਕੇ ਮੁਕਾਬਲਾ ਵੀ ਕਰ ਰਹੇ ਹਾਂ ਔਰ ਅਸੀਂ ਆਪਣੇ ਭਾਰਤੀ ਫੌਜ ਦੇ ਨਾਲ ਵੀ ਖੜੇ ਹਾਂ। ਔਰ ਜਿਹੜੀਆਂ ਕੁਝ ਅਫਵਾਹਾਂ ਹੁੰਦੀਆਂ ਨੇ ਜਾਂ ਕੁਝ ਫੇਕ ਨਿਊਜ਼ ਹੁੰਦੀਆਂ ਨੇ, ਉਹ ਤੇ ਸਾਨੂੰ ਅਸਰ ਨਹੀਂ ਕਰਨਾ ਚਾਹੀਦਾ। ਲੇਕਿਨ ਇਹ ਜਿਹੜੀ ਘਟਨਾ ਹੋਈ ਹੈ, ਇਸ ਘਟਨਾ ਤੋਂ ਸਾਨੂੰ ਹੁਣ ਜਿਹੜਾ ਹੈਗਾ ਸਾਵਧਾਨ ਚੌਕਸ ਰਹਿਣਾ ਚਾਹੀਦਾ, ਕਿਉਂਕਿ ਸਾਡਾ ਵੀ ਜਿਹੜਾ ਏਰੀਆ ਹੈ ਇਹ ਕੈਂਟ ਦੇ ਨਾਲ ਲੱਗਦਾ। ਸੋ ਇਸ ਕਰਕੇ ਅਸੀਂ ਪੂਰੇ ਚੌਕਸ ਹਾਂ, ਜੋ ਵੀ ਸਿਵਲ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ ਜੋ ਹਦਾਇਤਾਂ ਨੇ, ਅਸੀਂ ਉਹਦੀ ਪਾਲਣਾ ਵੀ ਕਰ ਰਹੇ ਹਾਂ।
ਥੋੜਾ ਰੱਖੋ, ਬੜਾ ਲੰਬਾ ਨਹੀਂ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜਗਿੱਤ ਸਿੰਘ ਬਰਾੜ, ਸਰਪੰਚ ਪਿੰਡ ਤੁੰਗਵਾਲੀ।
ਸਰ, ਕੀ ਮਾਹੌਲ ਸੀ ਰਾਤ ਜਦੋਂ ਹੋਇਆ, ਕਦੋਂ ਪਤਾ ਲੱਗਿਆ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ?
ਮਾਹੌਲ ਤਾਂ ਇਹ ਵੀ ਬਹੁਤ ਜ਼ਿਆਦਾ ਜਿਹੜਾ ਖੜਕਾ ਹੋਇਆ, ਪਿੰਡ ਦੇ ਵਿੱਚ ਵੀ ਧਮਕ ਗਈ ਹੈ। ਇਹ ਪਿੰਡ ਤੋਂ ਲਗਭਗ 1 ਕਿਲੋਮੀਟਰ ਦੀ ਦੂਰੀ ਤੇ ਸੀ। ਆਸੇ-ਪਾਸੇ ਕੁਝ ਜਿਹੜੇ ਕਿਸਾਨ ਆ, ਉਹ ਖੇਤ ਦੇ ਵਿੱਚ ਕੰਮ ਵੀ ਕਰ ਰਹੇ ਸੀ। ਉਹਨਾਂ ਨੇ ਦੇਖਿਆ ਵੀ ਉੱਪਰੋਂ ਆਇਆ, ਆ ਕੇ ਇੱਕਦਮ ਡਿੱਗ ਪਿਆ ਥੱਲੇ ਤੇ ਬਹੁਤ ਜ਼ਿਆਦਾ ਜਿਹੜਾ ਧਮਾਕਾ ਹੋਇਆ। ਧਮਾਕਾ ਹੋਣ ਨਾਲ ਨਜ਼ਦੀਕ ਇੱਕ ਗੁਰਜੰਟ ਸਿੰਘ ਦਾ ਘਰ ਸੀਗਾ, ਉਸ ਘਰ ਦੇ ਵਿੱਚ ਕੁਝ ਸ਼ਰਲੇ ਵੀ ਗਏ ਆ, ਘਰ ਦੇ ਸੀਸੇ ਟੁੱਟੇ ਆ, ਜੋ ਪਸ਼ੂਆਂ ਵਾਲੇ ਸ਼ੈੱਡ ਸੀ ਉਹਨਾਂ ਦੀਆਂ ਚਾਦਰਾਂ ਟੁੱਟੀਆਂ ਨੇ। ਇੱਕ ਨਾਲ ਜਿਹੜੀ ਟਰਾਲੀ ਖੜੀ ਸੀ, ਟਰਾਲੀ ਦੇ ਵਿੱਚ ਵੀ ਕਾਫੀ ਸ਼ਰਲੇ ਵੱਜਿਆ, ਜਿਹਦੇ ਵਿੱਚ ਮੋਰੀਆਂ ਹੋ ਗਈਆਂ। ਬੜਾ ਭੈੜਾ ਇਹ ਜਿਹੜਾ ਧਮਾਕਾ ਸੀਗਾ। ਕੁਦਰਤੀ ਪ੍ਰਮਾਤਮਾ ਨੇ ਆਸੇ-ਪਾਸੇ ਜੋ ਘਰ ਸੀ ਜਾਂ ਨੁਕਸਾਨ ਹੋਣ ਤੋਂ, ਜਾਨੀ ਨੁਕਸਾਨ ਹੋਣ ਤੋਂ ਬਚਿਆ।
ਪੁਲਿਸ ਵੱਲੋਂ ਅਸੀਂ ਤਾਂ ਆ ਕੇ ਇੱਥੇ ਜਿਹੜਾ ਹੈਗਾ ਏਰੀਆ ਨੂੰ ਕੋਰਡਨ ਆਫ ਕੀਤਾ ਤੇ ਜਿਹੜੇ ਲੋਕ ਹੈ ਇਹਦੇ ਨੇੜੇ ਨਾ ਜਾਣ ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਜਿਹੜੇ ਆਰਮੀ ਅਥਾਰਟੀਜ਼ ਆਉਣਗੀਆਂ, ਉਹੀ ਇਹਦੇ ਬਾਰੇ ਕੋਈ ਕਮੈਂਟ ਕਰ ਸਕਦੇ ਨੇ ਵੀ ਕਿਸ ਤਰ੍ਹਾਂ ਦਾ ਬਲਾਸਟ ਹੋਇਆ ਤੇ ਕੀ ਚੀਜ਼ ਹੋਈ।
ਸਰ, ਲੱਗਿਆ ਪਤਾ ਕਦੋਂ ਕਿੰਨੇ ਕੁ ਵਜੇ ਹੋਇਆ, ਤੁਸੀਂ ਕਿੰਨੇ ਵਜੇ ਪਹੁੰਚੇ ਫਿਰ? ਕੋਈ ਨੁਕਸਾਨ ਤਾਂ ਨਹੀਂ ਹੋਇਆ?
ਅਸੀਂ ਤਾਂ ਸੁਬਾਹ ਦੇ ਪਹੁੰਚੇ ਹੋਏ ਹਾਂ ਇੱਥੇ ਤੇ ਇਹ ਰਾਤ ਹੋਇਆਗਾ।
ਤੇ ਨੁਕਸਾਨ ਤੋਂ ਬਚਾ ਰਿਹਾ ਸਰ?
ਨੁਕਸਾਨ ਤੋਂ ਮਤਲਬ ਖੇਤਾਂ ਦੇ ਵਿੱਚ ਡਿੱਗਿਆ ਥੋੜਾ ਜਿਹਾ, ਗੱਲ ਥੋੜੀ ਜਿਹੀ ਵਧੀਆ ਹੋਈ ਹੈ ਵੀ ਖੇਤਾਂ 'ਚ ਡਿੱਗਣ ਕਰਕੇ ਜ਼ਿਆਦਾ ਨੁਕਸਾਨ ਨਹੀਂ ਹੋਇਆ। ਇੱਕ ਇੱਕ ਅੱਧੇ ਘਰ ਦਾ ਜਿਹੜਾ ਹੈ ਕਿ ਸ਼ੀਸ਼ੇ ਵਗੈਰਾ ਟੁੱਟੇ ਨੇ।
ਸਰ, ਲੋਕ ਵੀ ਇੱਥੇ ਆ ਕੇ ਕਈ ਵਾਰ ਹੱਥ ਵੀ ਲਾ ਰਹੇ ਤੁਹਾਡੇ ਆਉਣ ਤੋਂ ਪਹਿਲਾਂ, ਕਿ ਲੋਕ ਵੀਡੀਓ ਬਣਾ ਰਹੇ ਨੇ, ਉਹਨੂੰ ਕਿਵੇਂ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜੇ ਉਹ ਹੈ ਵੀ ਇਸ ਤਰ੍ਹਾਂ ਦੀ ਜਿੱਥੇ ਘਟਨਾ ਹੁੰਦੀ ਹੈ, ਉੱਥੇ ਨੇੜੇ ਨਾ ਆਉਣ, ਕੋਈ ਵੀਡੀਓ ਵਗੈਰਾ ਨਾ ਬਣਾਉਣ ਤੇ ਸ਼ੇਅਰ ਨਾ ਕਰਨ।